ਹਾਂਜੀ ਦੋਸਤੋ, ਅੱਜ ਆਪਾਂ ਤੁਹਾਨੂੰ ਦੱਸਣ ਜਾ ਰਹੇ ਹਾਂ ਜੀ ਪਾਕਟ ਲਗਾਉਣਾ। ਪਲਾਜ਼ੋ ਉੱਪਰ ਪਾਕਟ ਕਿਸ ਤਰ੍ਹਾਂ ਨਾਲ ਲੱਗੂਗੀ, ਬਹੁਤ ਹੀ ਆਸਾਨ ਜਿਹੇ ਤਰੀਕੇ ਨਾਲ ਆਪਾਂ ਤੁਹਾਨੂੰ ਦੱਸਣ ਜਾ ਰਹੇ ਹਾਂਗੇ। ਵੀਡੀਓ ਐਂਡ ਤੱਕ ਦੇਖਿਓ ਜੀ। ਹੁਣ ਆਪਾਂ ਜਿਸ ਤਰ੍ਹਾਂ ਕਿ ਇੱਧਰ ਮੇਰੀ ਕਟਿੰਗ ਹੋਈ ਹੋਈ ਹੈਗੀ, ਪਾਕਟ ਕਟਿੰਗ ਕੀਤੀ ਹੋਈ ਆ ਆਪਣੀ। ਚੌਦਾਂ ਇੰਚ ਮੈਂ ਲੈਂਥ ਲਾਈ ਹੈ, ਚਾਰ ਇੰਚ ਆਪਾਂ ਚੌੜਾਈ ਰੱਖੀ ਹੈ ਇਹਦੀ, ਤੇ ਇੱਥੋਂ ਥੋੜ੍ਹਾ ਜਿਹਾ ਆਪਾਂ ਟੇਪਰ ਕਰ ਦਿੱਤੀ ਹੈ ਜੀ। ਹੁਣ ਆਪਾਂ ਇੱਧਰ ਪਲਾਜ਼ੋ ਪਿਆ ਹੈਗਾ ਜੀ ਆਪਣਾ। ਜਿਸ ਤਰ੍ਹਾਂ ਆਪਾਂ ਉੱਪਰ ਇਲਾਸਟਿਕ ਦਾ ਲਾਉਂਦੇ ਆ ਜੀ ਢਾਈ ਇੰਚ, ਢਾਈ ਇੰਚ ਫੋਲਡ ਕਰਕੇ ਮੈਂ ਉਰੇ ਤੋਂ ਤਿੰਨ ਇੰਚ ਰੱਖਿਆ ਜੀ, ਨੀਚੇ ਨੂੰ ਤਿੰਨ ਇੰਚ ਰੱਖ ਕੇ ਨਿਸ਼ਾਨ ਲਗਾਇਆ ਹੋਇਆ ਏ। ਥੋੜ੍ਹੇ ਥੋੜ੍ਹੇ ਮੈਂ ਟੱਕ ਲਗਾ ਲਏ ਦੋਨਾਂ ਸਾਈਡ। ਛੇ ਇੰਚ ਆਪਾਂ ਇਹਨੂੰ ਖੁੱਲ੍ਹਾ ਰੱਖਾਂਗੇ, ਛੇ ਇੰਚ ਹੀ ਤੁਸੀਂ ਦੇਖ ਸਕਦੇ ਹੋ, ਛੇ ਇੰਚ ਆਪਣਾ ਖੁੱਲ੍ਹਾ ਏ, ਉੱਥੇ ਮੈਂ ਟੱਕ ਲਗਾ ਰਹੇ। ਹੁਣ ਆਪਾਂ ਤੁਹਾਨੂੰ ਸਿਲਾਈ ਕਰਕੇ ਦਿਖਾਉਣੇ ਆ ਜੀ, ਤਾਂ ਜੋ ਦੇਖਦੇ ਹੋ ਵੀਡੀਓ ਐਂਡ ਤੱਕ ਬਣੇ ਰਹੋ ਜੀ, ਵੀਡੀਓ ਪੂਰੀ ਦੇਖਿਓ, ਬਹੁਤ ਹੀ ਵਧੀਆ ਤਰੀਕਾ ਏ। ਜਿਸ ਤਰ੍ਹਾਂ ਕਿ ਆਪਾਂ ਹੁਣ ਇੱਥੋਂ ਟੱਕ ਤੋਂ ਡੇਢ ਇੰਚ ਜਾਂਦਾ, ਇੱਕ ਡੇਢ ਇੰਚ ਆਪਾਂ ਜਿਸ ਤਰ੍ਹਾਂ ਕਿ ਇਹ ਵਾਲੀ ਇਲਾਸਟਿਕ ਮੁੜੂਗੀ, ਆਪਾਂ ਉਹਦੇ ਵਿੱਚ ਕੱਪੜਾ ਆ ਜਾਵੇ ਉਹਦੇ ਅਕੋਰਡਿੰਗ ਹੀ ਰੱਖ ਲਵਾਂਗੇ। ਇੱਕ ਡੇਢ ਇੰਚ ਆਪਾਂ ਉੱਪਰ ਛੱਡ ਕੇ ਇਹਨੂੰ ਤੇ ਆਪਾਂ ਇੱਥੇ ਸਿੱਧੀ ਸਿਲਾਈ ਕਰਾਂਗੇ ਜੀ। ਬਹੁਤ ਹੀ ਆਸਾਨੀ ਨਾਲ ਲੱਗ ਜਾਂਦੀ ਆ। ਹੁਣ ਤੁਸੀਂ ਦੇਖ ਸਕਦੇ ਹੋ ਨੀਚੇ ਆਪਾਂ ਆਹ ਵਾਲਾ ਕੱਪੜਾ ਜਿਹੜਾ ਆਪਾਂ ਪਲਾਜ਼ੋ ਦਾ ਪੁੱਠਾ ਰੱਖਾਂਗੇ ਜੀ, ਤੇ ਜੇ ਵਾਲਾ ਆਪਾਂ ਨੀਚੇ ਉਹ ਵੀ ਆਪਾਂ ਪੁੱਠਾ ਰੱਖਾਂਗੇ, ਨੀਚੇ ਵਾਲੀ ਸਾਈਡ ਨੂੰ ਸਿੱਧਾ ਰੱਖ ਕੇ ਇਹਦੇ ਉੱਪਰ ਆਪਾਂ ਪਲਾਜ਼ੋ ਸਿੱਧਾ ਰੱਖ ਲਵਾਂਗੇ। ਤੁਸੀਂ ਦੇਖ ਸਕਦੇ ਹੋ ਹੁਣ ਆਪਾਂ ਸਿਲਾਈ ਕੱਢਾਂਗੇ ਜੀ ਇਹਦੀ ਮਾਰ ਕੇ ਦੇ ਉੱਪਰ ਉੱਪਰ ਦੀ। ਥੋੜ੍ਹਾ ਥੋੜ੍ਹਾ ਮੈਂ ਕੰਨੀ ਕੰਨੀ ਤੇ ਲਾਇਆ ਹੋਇਆ ਹੈ ਜੀ, ਅੱਧਾ ਅੱਧਾ ਇੰਚ ਆਪਾਂ ਮਾਰਜਨ ਰੱਖ ਕੇ ਇੱਥੋਂ ਆਪਾਂ ਬੈਕ ਸਿਲਾਈ ਲਿਜਾਵਾਂਗੇ, ਇਹਨੂੰ ਪੱਕੀ ਕਰ ਦੇਵਾਂਗੇ। ਇਹ ਆਪਾਂ ਸਿਲਾਈ ਪੱਕੀ ਕਰ ਦਿੱਤੀ। ਹੁਣ ਜਿਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਹੁਣ ਆਪਣੀ ਸਿਲਾਈ ਪੱਕੀ ਹੋ ਗਈ। ਆਪਾਂ ਇਹਨੂੰ ਨੀਚੇ ਵਾਲੇ ਕੱਪੜੇ ਨੂੰ ਵੀ ਥੋੜ੍ਹੇ ਥੋੜ੍ਹੇ ਟੱਕ ਲਗਾਵਾਂਗੇ ਹੁਣ, ਤਾਂ ਕਿ ਆਸਾਨੀ ਨਾਲ ਫੋਲਡ ਕਰ ਲਈਏ। ਬਹੁਤ ਹੀ ਹੌਲੀ ਤੇ ਟੱਕ ਲਗਾਉਣਾ ਜੀ, ਅੱਗੇ ਨਾ ਵੱਧ ਜੇ, ਆਪਣੀ ਸਿਲਾਈ ਤੇ ਨਾ ਆ ਜੇ, ਤਾਂ ਕਿ ਤੁਸੀਂ ਦੇਖ ਸਕਦੇ ਹੋ ਇਸੇ ਤਰੀਕੇ ਨਾਲ ਹੀ ਆਪਾਂ ਇਹਨੂੰ ਫੋਲਡ ਕਰ ਲਵਾਂਗੇ ਹੁਣ ਅੰਦਰ ਨੂੰ। ਹਾਂਜੀ, ਹੁਣ ਆਪਾਂ ਖੂੰਜੇ ਕੱਢ ਲਵਾਂਗੇ ਉਹ ਵਾਲੇ। ਹੁਣ ਇਹਨੂੰ ਸਿੱਧੀ ਵਾਲੀ ਸਾਈਡ ਕਰਕੇ ਆਪਾਂ ਪ੍ਰੈਸ ਵੀ ਕਰ ਸਕਦੇ ਤੇ ਹੱਥ ਨਾਲ ਥੋੜ੍ਹਾ ਕਰੀਜ਼ ਜਿਹੀ ਬਣਾ ਕੇ ਆਪਾਂ ਇਹਦੇ ਉੱਪਰ ਦੀ ਸਿਲਾਈ ਕਰ ਲਵਾਂਗੇ।
ਹਾਂਜੀ, ਹੁਣ ਆਪਾਂ ਸੈੱਟ ਕਰ ਲਿਆ ਬਿਲਕੁਲ। ਹੁਣ ਆਪਾਂ ਇਹਦੀ ਸਿਲਾਈ ਕਰਾਂਗੇ ਜੀ। ਬਿਲਕੁਲ ਕੰਨੀ ਦੇ ਉੱਪਰ ਦੀ ਆਪਾਂ ਦੋਨੋਂ ਲੜ ਦੱਬਦੇ ਹੋਏ ਅੱਗੇ ਆ ਜਾਂਗੇ। ਇੱਥੋਂ ਆਪਾਂ ਪੈਰ ਦੀ ਦੂਰੀ ਤੇ ਪਾਕਟ ਨੂੰ ਦੱਬ ਦੇਵਾਂਗੇ। ਨੀਚੇ ਵਾਲਾ ਲੜ ਆਪਾਂ ਸੈੱਟ ਕਰ ਲਾਂਗੇ ਚੰਗੀ ਤਰ੍ਹਾਂ ਨਾਲ, ਤਾਂ ਕਿ ਆਪਣਾ ਅੱਗੇ ਕੱਪੜਾ ਨਾ ਦਿਸੇ, ਕੱਪੜਾ ਨਾ ਆਵੇ। ਹਾਂਜੀ, ਹੁਣ ਆਪਾਂ ਪੈਰ ਦੀ ਦੂਰੀ ਤੇ ਸਿਲਾਈ ਲਗਾ ਲਾਂਗੇ। ਹੁਣ ਆਪਾਂ ਉਰੇ ਸਿਲਾਈ ਰੋਕਦੇ ਹੋਏ ਅੱਗੇ ਆ ਜਾਂਗੇ। ਹਾਂਜੀ, ਇਹ ਹੁਣ ਆਪਣੀ ਪਾਕਟ ਲੱਗ ਚੁੱਕੀ ਹੈ ਜੀ। ਹੁਣ ਆਪਾਂ ਦੂਸਰੇ ਪੱਲੇ ਨਾਲ ਪੱਲਾ ਜੋੜਾਂਗੇ। ਇਸੇ ਤਰੀਕੇ ਨਾਲ ਹੀ ਆਪਾਂ ਨੀਚੇ ਤੋਂ ਇਹ ਵਾਲੀ ਸਾਈਡ ਆਪਾਂ ਅੰਦਰ ਨਹੀਂ ਕਰਨੀ ਹੈਗੀ, ਸਿੱਧੀ ਨਹੀਂ ਕਰਨੀ, ਇਹਨੂੰ ਪੁੱਠੀ ਕਰਕੇ ਹੀ ਆਪਾਂ ਨੀਚੇ ਤੋਂ ਗਲਾਈ ਤੇ ਸਿਲਾਈ ਦੇਵਾਂਗੇ। ਇਸ ਸਿਲਾਈ ਨੂੰ ਵੀ ਆਪਾਂ ਡਬਲ ਕਰ ਲਾਂਗੇ। ਹੁਣ ਆਪਾਂ ਇਹਨੂੰ ਸਿੱਧੀ ਸਾਈਡ ਕਰ ਲਵਾਂਗੇ ਜੀ। ਇਹਦੇ ਉੱਪਰ ਦੀ ਵੀ ਆਪਾਂ ਇੱਕ ਇੱਕ ਸਿਲਾਈ ਹੋਰ ਦੇਵਾਂਗੇ। ਜਿਸ ਤਰ੍ਹਾਂ ਕਿ ਹੁਣ ਆਪਾਂ ਇਹਨੂੰ ਨੱਪ ਦੇਵਾਂਗੇ ਉੱਪਰ ਦੀ ਸਿਲਾਈ ਦਾ। ਇਸੇ ਤਰ੍ਹਾਂ ਹੀ ਆਪਾਂ ਆਹ ਵਾਲੀ ਸਿਲਾਈ ਨੱਪ ਦੇਵਾਂਗੇ। ਹਾਂਜੀ, ਹੁਣ ਆਪਾਂ ਇਹ ਵਾਲੀ ਸਿਲਾਈ ਵੀ ਨੱਪ ਦਿੱਤੀ ਸਕਦੇ ਹੋਗੇ। ਤੁਸੀਂ ਦੇਖ ਸਕਦੇ ਹੋ ਇਹ ਕੁਛ ਇਸ ਤਰੀਕੇ ਨਾਲ ਬਣ ਗਈ ਹੈ ਜੀ। ਹੁਣ ਆਪਾਂ ਕੱਚੀ ਸਿਲਾਈ ਕਰਾਂਗੇ ਇੱਕ ਵਾਰ ਉੱਪਰੋਂ।
ਇਸੇ ਤਰ੍ਹਾਂ ਹੀ ਆਪਾਂ ਨੀਚੇ ਰੱਖ ਕੇ ਇਹਦੇ, ਜਿਸ ਤਰ੍ਹਾਂ ਤੁਸੀਂ ਦੇਖ ਸਕਦੇ, ਦੂਸਰਾ ਲੜ ਵੀ ਆਪਾਂ ਨਾਲ ਆਹ ਵਾਲੀ ਸਿਲਾਈ ਤੋਂ ਨੱਪ ਦੇਵਾਂਗੇ। ਆਪਾਂ ਉੱਪਰ ਸਿਲਾਈ ਨਹੀਂ ਚੜਾਵਾਂਗੇ ਇਹਦੇ, ਨਾਲ ਨਾਲ ਦੀ ਲਿਆ ਕੇ ਆਪਾਂ, ਤਾਂ ਕਿ ਆਪਾਂ ਨੂੰ ਦੂਸਰਾ ਪੱਲਾ ਜੋੜਨਾ ਸੌਖਾ ਹੋ ਜੇ। ਹਾਂਜੀ, ਉਰੇ ਤੱਕ ਆਪਾਂ ਸਿਲਾਈ ਰੋਕ ਦਵਾਂਗੇ। ਇਹ ਤੁਸੀਂ ਦੇਖ ਸਕਦੇ ਹੋਗੇ ਕਿ ਆਪਣੀ ਪਾਕਟ ਬਣ ਚੁੱਕੀ ਆ। ਹਾਂਜੀ, ਦੂਸਰੀ ਸਾਈਡ ਵੀ ਆਪਾਂ ਦਿਖਾਵਾਂਗੇ ਤੁਹਾਨੂੰ, ਕੁਛ ਇਸ ਤਰੀਕੇ ਨਾਲ ਆਈ ਆ। ਹਾਂਜੀ, ਇਹ ਵਾਲੀ ਇਸ ਤਰੀਕੇ ਨਾਲ ਆਈ ਆ। ਹੁਣ ਆਪਾਂ ਦੂਸਰਾ ਪੱਲਾ ਲਾ ਕੇ ਦਿਖਾਵਾਂਗੇ ਤੁਹਾਨੂੰ। ਹੁਣ ਆਪਾਂ ਉੱਪਰ ਦੀ ਦੂਸਰਾ ਪੱਲਾ ਇਹਦੇ ਜੋੜ ਲਿਆ ਏ ਨਾਲ ਨੀਚੇ ਰੱਖ ਕੇ। ਇਸੇ ਤਰ੍ਹਾਂ ਹੀ ਆਪਾਂ ਬੈਕ ਪੱਲਾ ਨਾਲ ਜੋੜ ਲਵਾਂਗੇ ਇਹਦੇ। ਹਾਂਜੀ, ਹੁਣ ਆਪਾਂ ਪੂਰੀ ਸਿਲਾਈ ਕੱਢ ਲਵਾਂਗੇ ਇਹ ਵਾਲੀ, ਆਪਣੀ ਪਾਕਟ ਤਿਆਰ। ਇਹ ਵਾਲੀ ਪਾਕਟ ਆਪਣੀ ਹੁਣ ਤਿਆਰ ਆ ਜੀ। ਹਾਂਜੀ, ਹੁਣ ਆਪਾਂ ਤੁਹਾਨੂੰ ਕੁਛ ਖੋਲ੍ਹ ਕੇ ਪੱਲਾ ਦਿਖਾਉਣੇ ਆ। ਕੁਛ ਇਸ ਤਰੀਕੇ ਨਾਲ ਆਪਣੀ ਪਾਕਟ ਆਈ ਆ ਜੀ, ਬਹੁਤ ਹੀ ਫਿਨਿਸ਼ਿੰਗ ਨਾਲ ਨਿਕਲ ਗਈ। ਬਹੁਤ ਹੀ ਆਸਾਨ ਜਿਹਾ ਤਰੀਕਾ ਏ। ਵੀਡੀਓ ਕਿੱਦਾਂ ਦੀ ਲੱਗੀ, ਲਾਈਕ ਕਮੈਂਟ ਜ਼ਰੂਰ ਕਰਿਓ, ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤਾਂ ਕਿ ਸਾਡਾ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਕੋਲ ਪਹੁੰਚ ਸਕੇ। ਧੰਨਵਾਦ ਜੀ।